ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਇਜ਼ਰਾਈਲ ਤੇ ਫ਼ਲਸਤੀਨ ਦੇ ਵਿੱਚ ਮਾਹੌਲ ਕਾਫੀ ਤਣਾਅਪੂਰਨ ਹੋ ਚੁੱਕਿਆ ਹੈ। ਦੱਸ ਦਈਏ ਕਿ ਇਜ਼ਰਾਈਲ ਦੇ ਵੱਲੋਂ ਲਗਾਤਾਰ ਹੀ ਮਿਸਾਈਲਾਂ ਦੇ ਨਾਲ ਤੇ ਹੋਰ ਹਥਿਆਰਾਂ ਦੇ ਨਾਲ ਫ਼ਲਸਤੀਨ ਤੇ ਹਮਲੇ ਕੀਤੇ ਜਾ ਰਹੇ ਨੇ ਤੇ ਹੁਣ ਤੱਕ ਪਚਵੰਜਾ ਹਜ਼ਾਰ ਤੋਂ ਜ਼ਿਆਦਾ ਲੋਕ ਮਾਰੇ ਜਾ ਚੁੱਕੇ ਨੇ। ਤੇ ਇਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਹੁਣ ਇਸ ਜੰਗ ਨੂੰ ਰੋਕਣ ਦੇ ਲਈ ਅਪੀਲ ਕੀਤੀ ਗਈ ਹੈ। ਹੱਥਾਂ ਦੇ ਵਿੱਚ ਪੋਸਟਰ ਫੜ ਕੇ ਅਮਰੀਕੀ ਸਰਕਾਰ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੋਂ ਵੀ ਅਪੀਲ ਕੀਤੀ ਗਈ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਡੋਨਾਲਡ ਟਰੰਪ ਦੀ ਸ਼ਹਿ ਤੇ ਹੀ ਇਹ ਜਿਹੜੇ ਅ, ਹਮਲੇ ਨੇ ਹੋ ਰਹੇ ਨੇ। ਤਾਂ ਇਸ ਵਿਚਾਲੇ ਅਪੀਲ ਕੀਤੀ ਗਈ ਹੈ ਕਿ ਇਸ ਜੰਗ ਨੂੰ ਰੋਕਿਆ ਜਾਵੇ, ਕਿਉਂਕਿ ਇਸ ਦੇ ਵਿੱਚ ਬੇਗੁਨਾਹ ਲੋਕ ਮਾਰੇ ਜਾ ਰਹੇ ਨੇ। ਇਸੇ ਦਰਮਿਆਨ ਇਹ ਵੀ ਕਿਹਾ ਗਿਆ ਕਿ ਜਦ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅਪੂਰਨ ਮਾਹੌਲ ਬਣੇ ਤਾਂ ਉਸੇ ਦਰਮਿਆਨ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਹਿਲਾਂ ਆਤੰਕੀ ਹਮਲਾ ਹੁੰਦਾ ਹੈ ਤੇ ਉਸ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਾਲੇ ਹਮਲਿਆਂ ਦਾ ਦੌਰ ਸ਼ੁਰੂ ਹੋਇਆ। ਤਾਂ ਇਸ ਵਿਚਾਲੇ ਇਹ ਕਿਹਾ ਗਿਆ, ਇੱਥੇ ਲੋਕਾਂ ਦੇ ਵੱਲੋਂ ਇਹੋ ਅਪੀਲ ਕੀਤੀ ਗਈ ਹੈ ਕਿ ਜੰਗ ਦੇ ਨਾਲ ਹਮੇਸ਼ਾ ਹੀ ਇਨਸਾਨੀ ਜਾਨਾਂ ਦਾ ਨੁਕਸਾਨ ਹੁੰਦਾ ਹੈ, ਤਾਂ ਇਹ ਜੰਗ ਰੁਕਣੀ ਚਾਹੀਦੀ ਹੈ।
ਅੰਕਲ, ਅੱਜ ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ?
ਮੈਂ ਪ੍ਰਕਾਸ਼ ਸਿੰਘ ਜੀ, ਆਰਐਮਪੀ ਆਰਐਮਪੀ ਦਾ ਜ਼ਿਲ੍ਹਾ ਵਿੱਤ ਸਕੱਤਰ। ਅਸੀਂ ਅੱਜ ਸਾਰੇ ਪੰਜਾਬ 'ਚ ਖੱਬੀਆਂ ਪਾਰਟੀਆਂ ਵੱਲੋਂ ਜੋ ਅਜਰਾਈਲ ਫ਼ਲਸਤੀਨ ਤੇ ਹਮਲਾ ਕਰ ਰਿਹਾ ਹੈ, ਜਿਹਦੇ 'ਚ ਪਚਵੰਜਾ ਹਜ਼ਾਰ ਲੋਕਾਂ ਤੋਂ ਉੱਪਰ ਆ ਜਿਹੜੇ ਉਹਨਾਂ ਨੇ ਮਾਰ ਦਿੱਤੇ ਹੈ। ਉਹ ਬੰਬ ਸਿੱਟ ਕੇ ਸਕੂਲਾਂ ਤੇ ਬੱਚਿਆਂ ਨੂੰ ਮਾਰ ਰਹੇ ਆ, ਔਰਤਾਂ ਨੂੰ ਮਾਰ ਰਹੇ ਆ ਤੇ ਪਿੰਡਾਂ ਦੇ ਪਿੰਡ ਜਿਹੜੇ ਤਬਾਹ ਕਰ ਰਹੇ ਆ। ਇਸ ਕਰਕੇ ਅਸੀਂ ਉਸ ਜੰਗ ਦੇ ਖਿਲਾਫ ਹੈ ਕਿ ਉਹ ਜੰਗ ਹੈ ਜਿਹੜੀ ਬੰਦ ਹੋਣੀ ਚਾਹੀਦੀ ਹੈ। ਟਰੰਪ ਦੀ ਸਹਿ ਤੇ ਜਿਹੜਾ ਉਹ ਜੰਗ ਲੱਗ ਰਹੀ ਹੈ ਤੇ ਆਮ ਲੋਕ ਆ ਜਿਹੜੇ ਉਹਦੇ ਚ ਮਰ ਰਹੇ ਆ। ਬਹੁਤ ਲੋਕ ਵਿਚਾਰੇ ਭੁੱਖੇ ਮਰ ਰਹੇ ਆ ਕਿਉਂਕਿ ਉਹਨਾਂ ਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਤੇ ਦੂਜੇ ਲੋਕ ਜਿਹੜੇ ਲੜਾਈ ਦੇ ਕਾਰਨ, ਬੰਬਾਂ ਦੇ ਕਾਰਨ ਮਰ ਰਹੇ ਆ। ਅਸੀਂ ਸਰਕਾਰ ਤੋਂ ਕਹਿਣਾ ਚਾਹੁੰਦੇ ਆ, ਅ, ਅਮਰੀਕਾ ਸਰਕਾਰ ਨੂੰ ਅਤੇ ਇਜ਼ਰਾਈਲ ਨੂੰ ਕਿ ਉਹ ਜਿਹੜੀ ਜੰਗ ਆ ਉਹ ਬੰਦ ਕੀਤੀ ਜਾਵੇ, ਆਮ ਲੋਕਾਂ ਦਾ ਜਿਹੜਾ ਘਾਣ ਕਰਨਾ ਉਹ ਬੰਦ ਕੀਤਾ ਜਾਵੇ, ਔਰਤਾਂ ਬੱਚਿਆਂ ਦਾ ਮਰਨਾ ਮ- ਮਾਰਨਾ ਬੰਦ ਕੀਤਾ ਜਾਵੇ।
ਤੁਸੀਂ ਇਜ਼ਰਾਈਲ ਦੀ ਗੱਲ ਕਰਦੇ ਹੋਗੇ ਜਾਂ ਅਮਰੀਕਾ ਦੀ, ਪਰ ਪੰਜ- ਜਿਹੜਾ ਇਹ ਹਿੰਦੁਸਤਾਨ ਹੈਗਾ ਜਾਂ ਪਾਕਿਸਤਾਨ, ਇਹਨਾਂ ਦੀ ਆਪਸ ਵਿੱਚ ਕਸਮਸ ਚੱਲ ਰਹੀ ਹੈ, ਇਹਨਾਂ ਬਾਰੇ ਕਿਉਂ ਨਹੀਂ ਬੋਲਦੇ?
ਨਹੀਂ, ਇਹਨਾਂ ਬਾਰੇ ਵੀ ਬੋਲਦੇ ਹਾਂ ਜੀ। ਜਦੋਂ ਆਪਣੇ ਪਹਿਲਗਾਮ 'ਚ ਹਮਲਾ ਹੋਇਆ ਉਦੋਂ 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 ਵੀ ਅਸੀਂ ਪ੍ਰਦਰਸ਼ਨ ਕੀਤੇ ਆ, ਇਹਨਾਂ ਦੇ ਖਿਲਾਫ ਵੀ ਬੋਲਦੇ ਆ। ਪਰ ਅੱਜ ਜਿਹੜਾ ਅਸੀਂ ਬਣਾਇਆ ਹੈ ਕਿ ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਜਿਹੜੀ ਇਜ਼ਰਾਈਲ ਹਮਲਾ ਕਰ ਰਿਹਾ ਹੈ ਫਲਸਤੀਨ ਤੇ, ਉਹਦੇ ਖਿਲਾਫ ਅੱਜ ਪ੍ਰੋਟੈਸਟ ਕਰਨਾ। ਜਦੋਂ ਵੀ ਕੋਈ ਮਸਲਾ ਆਉਂਦਾ ਹੈ, ਜਦੋਂ ਪਾਕਿਸਤਾਨ ਨੇ ਹਮਲਾ ਕੀਤਾ ਸਾਡੇ ਤੇ ਉਦੋਂ ਵੀ ਲੜੇ ਆ, ਜਦੋਂ ਪਾਕਿਸਤਾਨ ਦੀ ਜੰਗ ਲ- ਅ, ਸ਼ੁਰੂ ਕੀਤੀ ਉਦੋਂ ਵੀ ਲੜੇ ਆ। ਇਹ ਜੰਗ ਨਾ ਲਾਈ ਜਾਵੇ, ਬਹਿ ਕੇ ਕੋਈ ਸਮਝੌਤਾ ਕੀਤਾ ਜਾਵੇ। ਕੋਈ ਰੌਲੇ ਆ ਤਾਂ ਅ, ਆ ਜਿਹੜੀ ਜੰਗ ਹੈ ਉਹਦੇ ਚ ਆਮ ਲੋਕਾਂ ਦਾ ਨੁਕਸਾਨ ਹੁੰਦਾ, ਆਪ ਲੋਕ ਆਮ ਲੋਕ ਮਰਦੇ ਆ। ਇਸ ਕਰਕੇ ਉਦੋਂ ਵੀ ਕਿਹਾ ਕਿ ਜਿਹੜੀ ਜੰਗ ਹੈ ਬ- ਨਾ ਲਾਈ ਜਾਵੇ, ਜੰਗ ਬੰਦ ਕੀਤੀ ਜਾਵੇ। ਅੱਜ ਵੀ ਅਸੀਂ ਇਹੀ ਕਹਿਣ ਆਏ ਆ ਕਿ ਜਿਹੜੀ ਜੰਗ ਹੈ ਇਜ਼ਰਾਈਲ ਤੇ ਫਲਸਤੀਨ ਦੀ, ਉਹਨੂੰ ਬੰਦ ਕੀਤਾ ਜਾਵੇ ਤੇ ਆਮ ਲੋਕਾਂ ਦਾ ਜਿਹੜਾ ਘਾਣ ਕਰਨਾ ਉਹ ਬੰਦ ਕੀਤਾ ਜਾਵੇ।